ਹਾਂਜੀ, ਆਪਣੀ ਵੀਡੀਓ ਦੇਖਦੇ ਵੀਰਾਂ ਭਰਾਵਾਂ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਰਾਤ ਆਪਣਾ ਰਹੇ ਸੀ ਆਪਣੇ ਵੀਰ ਕੋ, ਤੇ ਹੁਣ ਇੱਥੋਂ ਦੀ ਅੱਗੇ ਨੂੰ ਚੱਲੇ ਆਪਾਂ, ਹੁਣ ਕੱਲ ਪਾਵਾਂਗੇ। ਤੇ ਹੁਣ ਅੱਜ ਇੱਥੇ ਰਹੇ ਆ, ਤੇ ਅੱਜ ਇੱਥੇ ਦੇ ਜਿਹੜੇ ਹੈਗੇ ਆ ਕਿਲੇ, ਕਹਿੰਦੇ ਵੀ ਆ ਵੀਰਾ ਕਹਿੰਦਾ ਕਿਲਾ ਦੇਖ ਕੇ ਜਾਓ, ਬੜਾ ਵਧੀਆ ਕਿਲਾ ਆ ਤੇ ਦੇਖਣ ਵਾਲਾ ਆ। ਮੈਂ ਕਿਹਾ ਚਲੋ ਠੀਕ ਹੈ ਜੀ, ਫਿਰ ਅੱਜ ਹੁਣ ਕਿਲਾ ਦੇਖ ਕੇ ਆਨੇ ਆ। ਇੱਥੋਂ ਦੀ ਕੀ ਕਹਿੰਦੇ ਕਿਲੇ ਦਾ ਨਾਮ ਆ ਚਿਤੌੜਗੜ੍ਹ। ਜਿਹੜਾ ਚਿਤੌੜਗੜ੍ਹ ਸ਼ਹਿਰ ਆ ਤੇ ਉਸ ਨਾਂ ਦਾ ਹੀ ਉਹ ਮਤਲਬ ਕਿਲਾ ਜਿਹੜਾ ਬਣਿਆ ਹੋਇਆ, Chittorgarh kila ਕਹਿੰਦੇ ਆ ਉਹਨੂੰ, ਤੇ ਬਸ ਉਸੇ ਨਾਂ ਤੇ ਆਪਣਾ ਸ਼ਹਿਰ ਵਸਿਆ ਹੋਇਆ। ਆਹ ਪਿੱਛੇ ਜਿਹੜੀ ਵੱਡੀ ਇੰਡਸਟਰੀ ਦਿਖਦੀ ਪਈ ਆ, ਫੈਕਟਰੀ ਦਿਖਦੀ ਪਈ ਆ, ਇਹ ਸੀਮੈਂਟ ਫੈਕਟਰੀ ਆ। ਤੇ ਵੀਰ ਇੱਥੇ ਉਹ ਕਰਦੇ ਆ ਕੰਮ। ਤੇ ਆਪਣੀ ਜਿਹੜੀ ਵੱਡੀ ਵੱਡੀ ਬਿਲਡਿੰਗਾਂ ਆ ਤੇ ਵੱਡੀ ਵੱਡੀ ਜਿਹੜੀ ਕਰਪੈਨਾਂ ਹੁੰਦੀਆਂ ਆ, ਕਰੇਨਾਂ ਜਿਹੜੇ 100 ਟਨ ਤੱਕ ਵਜਨ ਚੱਕਦੀਆਂ, ਤੇ ਵੀਰ ਆਪਣਾ ਉਹ ਚਲਾਉਂਦਾ ਆ। ਤੇ ਵੀਰ ਨੇ ਅੱਜ ਕੀਤੀ ਆ ਛੁੱਟੀ ਤੇ ਸਾਡੇ ਨਾਲ ਜਾਊਗਾ ਵੀਰ, ਅੱਜ ਸਾਨੂੰ ਘੁਮਾ ਕੇ ਲੈ ਕੇ ਆਊਗਾ ਬਾਜ਼ਾਰ ਤੇ ਕਿਲਾ ਦਿਖਾ ਕੇ ਆਊਗਾ। ਬਾਈ ਕਹਿੰਦਾ ਅੱਜ ਤੁਹਾਨੂੰ ਦਿਖਾ ਕੇ ਲੈ ਕੇ ਆਣਾ Chittorgarh ਦਾ ਕਿਲਾ। ਚੱਲੀਏ ਭਾਜੀ? ਚਲੋ ਚਲੋ। ਲੋਕ ਲੱਗਦਾ ਇਹ। ਲਓ ਬਾਈ ਮਿੱਤਰੋ, ਸਾਹਮਣੇ ਆ ਗਿਆ ਜੀ ਕਿਲਾ, ਜਿਹੜਾ ਸਾਰਾ ਪਹਾੜ ਆ ਲਗਭਗ ਇਹਦੇ ਸਾਰਾ ਕਿਲਾ ਹੀ ਆ ਇਹ। ਤੇ ਲਗਭਗ ਇਹ 13 km ਦੇ ਵਿੱਚ ਸਾਰਾ ਫੈਲਿਆ ਹੋਇਆ ਹੈ, ਜਿੰਨਾ ਪਹਾੜ ਆ ਤੇ ਸਾਰੇ ਉਹਦੇ ਵਿੱਚ। ਲਓ ਬਈ ਮਿੱਤਰੋ, ਆ ਗਿਆ ਹੁਣ ਤੀਜਾ ਗੇਟ। ਟੋਟਲ 7 ਗੇਟ ਨੇ ਇਹਦੇ ਕਿਲੇ ਦੇ, Chittorgarh kila. ਮੈਂ ਕਿਹਾ ਲੈ ਲਈਏ ਆਨੰਦ, ਅੱਜ ਫਿਰ ਕਿਲਾ ਦੇਖ ਕੇ ਆਈਏ।
ਚੌਥਾ ਗੇਟ। ਮਿੱਤਰੋ, ਗਾਈਡ ਮੈਪ ਚਿਤੌੜਗੜ੍ਹ, ਤੇ ਸਾਰਾ ਮੈਪ ਉੱਥੋਂ ਇਹਦਾ। ਲਗਭਗ 13 km ਦੇ ਵਿੱਚ ਫੈਲਿਆ ਹੋਇਆ ਪਹਾੜੀ ਦੇ ਉੱਤੇ। ਤੇ ਹੁਣ ਇੱਥੋਂ ਦੀ ਟਿਕਟ ਲਵਾਂਗੇ ਤੇ ਫਿਰ ਜਾਵਾਂਗੇ ਅੱਗੇ।
यहाँ से देखने पे जो दिखेगा।
ਲਓ ਜੀ, ਇੱਕ ਵਿਊ ਚੈੱਕ ਕਰੋ ਜੀ ਬਾਈ, ਇੱਕ ਦਿਖਾਉਂਦੇ ਤੁਹਾਨੂੰ। ਓਏ ਉਹ ਮਿੱਤਰੋ, ਵਿਊ ਚੈੱਕ ਕਰੋ। ਹੁਣ ਪਹਾੜੀ ਦੇ ਉੱਤੇ ਐਨ ਸਿਖਰ ਤੇ ਚੜ੍ਹ ਗਏ ਆ। ਇਹ ਲਗਭਗ 13 km ਦੇ ਵਿੱਚ ਫਸਿਆ ਹੋਇਆ। ਲਓ ਜੀ, ਕਰੋ ਚੈੱਕ। ਬੱਲੇ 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 ਬੱਲੇ। ਸ਼ਹਿਰ ਚਿਤੌੜਗੜ੍ਹ ਆ, ਥੱਲੇ ਸ਼ਹਿਰ ਆ ਗਿਆ ਤੇ ਆ ਕਿਲਾ।
तो गाइड बोलਦਾ ਕੰਨ ਖੋਲ ਕੇ ਦੇਖਣਾ।
ਭਾਈ, ਜਿਹੜੇ ਮੰਦਿਰ ਦੇਖ ਕੇ ਆਏ ਆਪਾਂ ਅੰਦਰ, ਬਹੁਤ ਪਿਆਰਾ, ਬਹੁਤ ਸੋਹਣਾ ਮੰਦਿਰ ਬਣਿਆ ਹੋਇਆ। ਇਹਦੇ ਮੰਦਿਰ ਹੈਗਾ ਮੀਰਾ ਬਾਈ ਦਾ ਮੰਦਿਰ ਤੇ ਵਿਜੇ ਸਤੰਭ। ਆ ਚੋਬਰ ਬੈਠੇ ਆ ਰੇਡ ਪਾਉਣ।
ਲੋ ਜੀ, ਆਪਣੇ ਜਿਹੜੇ ਫਰੇਮ 'ਚ ਦਿਖਦਾ ਆ, ਇਹ ਆ ਜੀ ਵਿਜੇ ਸਤੰਭ। ਬੜੀ ਦੂਰੋਂ ਦੂਰੋਂ ਸੈਲਾਨੀ ਆਉਂਦੇ ਆ ਦੇਖਣ ਲਈ ਤੇ ਇਹ ਲਗਭਗ 13 km ਦੇ ਵਿੱਚ ਵਸਿਆ ਹੋਇਆ ਆ ਕਿਲਾ ਤੇ ਇਹਦੇ ਵਿੱਚ ਪੁਰਾਣੇ ਮਤਲਬ ਘਰ ਵੀ ਹੈਗੇ ਆ, ਲੋਕੀ ਰਹਿੰਦੇ ਵੀ ਆ। ਜੰਗਾਂ ਯੁੱਧਾਂ ਦੇ ਟਾਈਮ 'ਚ ਪਹਿਲਾਂ ਜਦੋਂ ਜੰਗਾਂ ਯੁੱਧਾਂ ਹੁੰਦੀਆਂ ਸੀ, ਉਹਦੇ ਵਿੱਚ ਜਿੱਦਾਂ ਘਰ ਪਹਿਲੇ ਹੀ ਜਿੱਦਾਂ ਬਣਾਏ ਹੁੰਦੇ ਆ, ਸਾਰਾ ਸਿਸਟਮ ਬਹੁਤ ਵਧੀਆ ਹੈ, ਪੁਰਾਣਾ ਬਣਾਇਆ ਹੋਇਆ ਘਰ। ਪੁਰਾਣੇ ਘਰ ਵੀ ਹੈਗੇ ਆ, ਲੋਕੀ ਇੱਥੇ ਅੱਜ ਵੀ ਇੱਥੇ ਰਹਿੰਦੇ ਆ। ਵਾਹ, ਕਿਆ ਕਲਾਕਾਰੀ ਆ। ਇਹ ਕਿਲਾ ਇੱਥੇ ਤੱਕ ਫੈਲਿਆ ਹੋਇਆ ਹੈ, ਤੁਸੀਂ ਆਪ ਦੇਖ ਸਕਦੇ ਹੋ। ਇਹ ਅੱਛਾ, ਆਹ ਮੰਦਿਰ ਆ ਗਿਆ।
औरंगजेब, उसकी वजह से सब लोग इसी में।
ਓਏ ਮਿੱਤਰੋ, ਆ ਨਜ਼ਾਰਾ ਹੀ ਬੜਾ ਆ ਕਿਲੇ ਤੋਂ ਇੱਥੋਂ ਦੀ ਤਾਂ। ਆ ਥੱਲੇ ਆ ਗਿਆ ਜੀ ਗਊ ਮੁਖ ਕੁੰਡ।
चढ़ना है क्या आपको? ना, आपकी मेरे एक ही एक अकेले उस्ताद हैं, आप मत चढ़िए, आप नीचे रहिए।
ਵਾਹ, ਨਜ਼ਾਰਾ ਬਣਤਾ ਪੂਰਾ।
ना ना,
ਵਾਹ, ਥੱਲੇ ਆ ਗਿਆ ਚਿਤੌੜਗੜ੍ਹ ਤੇ ਵੈਸੇ ਚਿਤੌੜਗੜ੍ਹ ਆ ਸੀਗਾ ਆਪਣਾ ਜਿੱਥੇ ਆਪਾਂ ਬੈਠੇ ਆ ਇਸ ਟਾਈਮ। ਕਿਲਾ Chittorgarh kila ਸੀਗਾ ਤੇ ਉਹਦੇ ਨਾਂ ਤੋਂ ਪੈ ਗਿਆ ਸ਼ਹਿਰ ਦਾ ਨਾਮ ਚਿਤੌੜਗੜ੍ਹ। ਬੱਲੇ ਬੱਲੇ ਬੱਲੇ, ਆਨੰਦ ਬੰਨਿਆ ਜੀ ਪੂਰਾ।
एक आदमी को हाथ जाने दीजिए।
ਵਿਜੇ ਸਤੰਭ, ਉਹ ਦੇਖ ਲਓ ਜੀ, ਕਿੱਡਾ ਤਗੜਾ ਆਪਣਾ ਕਿਲਾ ਆ। ਇੱਥੋਂ ਦੀ ਇੱਥੇ ਤੱਕ ਆ ਗਿਆ ਆਪਾਂ ਹੁਣ।
ਚਲੋ ਚਲੀਏ।
ਚਲੋ ਭਾਈ, ਰਾਜੇ ਘੁੰਮ ਲਏ ਆ ਤੇ ਬਸ ਹੁਣ ਡਿੱਗੀਆਂ ਕੰਧਾਂ ਦੇਖੀ ਜਾਂਦੇ ਆ।
ਕੰਧਾਂ ਹੀ ਆ।
ਰਾਜਿਆਂ ਦੇ ਟਾਈਮ ਤੇ ਜਿਹੜੇ ਮੰਦਿਰ ਬਣੇ ਹੋਏ ਆ ਪੁਰਾਣੇ, ਉਹ ਸਾਰੇ ਹਜੇ ਤੱਕ ਤਕੜੇ ਆ, ਕਾਇਮ ਆ। ਤੇ ਬਸ ਉਹ ਦੇਖਦੇ ਪਏ ਆ। ਤੇ ਕੰਧਾਂ ਪੁਰਾਣੀਆਂ ਰਾਜਿਆਂ ਦੇ ਟਾਈਮ ਤੇ ਬਣੀਆਂ ਹੋਈਆਂ ਕੰਧਾਂ, ਕਿਲੇ ਦੇਖੀ ਜਾਂਦੇ ਆ, ਕੋਈ ਖੜਿਆ, ਕੋਈ ਬਾਕੀ ਡਿੱਗੇ ਹੋਏ ਆ। ਲੋ ਬਾਈ ਜੀ, ਇੱਧਰ ਵੀ ਦੇਖ ਲਿਆ ਮੰਦਰ। ਐ ਆ ਮੰਦਰ, ਅਸੀਂ ਅੰਦਰ ਨਹੀਂ ਜਾ ਰਹੇ ਮੰਦਰ ਦੇ। ਤੇ ਵੈਸੇ ਮੰਦਰ ਬਹੁਤ ਸ਼ਾਨਦਾਰ ਬਣੇ ਹੋਏ ਆ, ਇਹ ਆਨੰਦ ਆ ਗਿਆ। ਤੇ ਆ ਪਿੱਛੇ ਇੱਧਰ ਵੀ ਮੰਦਰ ਸੀ, ਜ਼ਿਆਦਾ ਮੰਦਰ ਹੀ ਆ ਕਿਲੇ ਦੇ ਅੰਦਰ। ਤੇ ਜਿਹੜੇ ਪੁਰਾਣੇ ਕੁੰਡ ਆ, ਹੁਣ ਇਹ ਇੱਧਰ ਇੱਕ ਕੁੰਡ ਹੋ ਗਿਆ, ਇੱਕ ਉੱਧਰ ਸੀਗਾ, ਤੇ ਇੱਧਰ ਵੀ ਮੰਦਰ ਆ। ਤੇ ਪੁਰਾਣੇ ਮੰਦਰ ਆ, ਪੁਰਾਣੀਆਂ ਕੰਧਾਂ ਖੜੀਆਂ ਹੋਈਆਂ, ਕਈ ਡਿੱਗੀਆਂ ਹੋਈਆਂ ਆ ਤੇ ਕਈਆਂ ਹਜੇ ਤੱਕ ਵੀ ਪੁਰਾਣੀਆਂ ਸਮੇਂ ਦੇ ਖੜੀਆਂ ਹੋਈਆਂ ਆ। ਤੇ ਬਸ ਗੱਲਬਾਤ ਆ ਇੱਦਾਂ ਹੀ।
और बाकी गर्मियों के दिनों में इसमें रानी रहा करती थी और नाव से यहाँ से यहाँ तक जाती थी और उधर उनकी दासियाँ और बाकी लोग रहते थे, सैनिक वगैरह।
ਅੱਛਾ, ਠੀਕ ਆ। ਆ ਬਣਿਆ ਜੀ ਜਿਹੜਾ ਥੱਲੇ ਪਾਣੀ ਦੇ ਵਿੱਚ ਰਾਣੀ ਪਰਮਾਵਤੀ, ਉਹਦਾ ਮਹਿਲ ਆ। ਤੇ ਗਰਮੀਆਂ ਦੇ ਦਿਨਾਂ ਦੇ ਵਿੱਚ ਉਹਦੇ ਵਿੱਚ ਰਹਿੰਦੀ ਸੀਗੀ ਮਹਿਲ ਦੇ ਵਿੱਚ। ਗੱਲਬਾਤ ਆ। ਵਾਹ, ਬੱਲੇ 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 ਬੱਲੇ। ਪਹਾੜ ਦੀ ਚੋਟੀ ਤੇ ਬਣਿਆ ਹੋਇਆ ਜੀ ਕਿਲਾ ਇਹ, ਲਗਭਗ 13 km ਦੇ ਵਿੱਚ ਸਾਰਾ ਫੈਲਿਆ ਹੋਇਆ ਹੈ। ਇਹ ਬਾਈ ਜੀ ਗੱਲਬਾਤ ਆ ਪੂਰੀ। ਆ ਥੱਲੋਂ ਤੁਸੀਂ ਹੁਣ ਵਿਊ ਚੈੱਕ ਕਰਿਓ ਥੱਲੇ ਦਾ। ਬੱਲੇ ਬੱਲੇ। ਲੋ ਬਾਈ ਮਿੱਤਰੋ, ਘੁੰਮ ਲਿਆ ਚਿਤੌੜਗੜ ਦਾ ਕਿਲਾ ਤੇ ਹੁਣ ਚੱਲੀਏ ਇੱਥੋਂ ਦੀ ਵਾਪਸੀ ਨੂੰ। ਤੇ ਕਿਲਾ ਬੜਾ ਵੱਡਾ ਹੈ ਤਾਂ ਬੜੀ ਦੂਰੋਂ ਦੂਰੋਂ ਲੋਕੀ ਦੇਖਣ ਆਉਂਦੇ ਆ ਇਹਨੂੰ। ਤੇ ਆਏ ਜੀ ਬਾਈ ਗੱਲਬਾਤ ਆ ਏਦਾਂ ਹੀ ਆ ਨਾ ਭਾਜੀ ਹੈਂ। ਤੇ ਇਤਿਹਾਸਿਕ ਮਤਲਬ ਪੁਰਾਣੇ ਮੰਦਿਰ ਵੀ ਹੈਗੇ ਆ, ਪੁਰਾਣੇ ਜਗ੍ਹਾ ਜਿਹੜੀਆਂ ਹੈਗੀਆਂ, ਬਸ ਏਦਾਂ ਦੀ ਗੱਲਬਾਤ ਆ। ਹੁਣ ਮੇਰੇ ਘੁੰਮ ਫਿਰ ਲਏ ਤੇ ਚੱਲੀਏ ਵਾਪਸ। ਬਾਈ 13 km ਦੇ ਵਿੱਚ ਆ ਤੇ ਮੋਟਰਸਾਈਕਲ ਰੱਖਿਆ ਸੀ ਤਾਂ।
13 km ਦੇ ਵਿੱਚ ਹੈਗਾ ਆ ਇਹ ਸਾਰਾ ਕਿਲਾ। ਇਹ ਤਾਂ ਬਾਹਲਾ ਲੰਬਾ ਪੈ ਜਾਣਾ ਹੀ, ਆਪਾਂ ਜਿਹੜਾ ਦੇਖਣਾ ਸੀਗਾ ਘੁੰਮ ਕੇ। ਵਧੀਆ ਤੇ ਘੁੰਮਣ ਵਾਲੀ ਜਗ੍ਹਾ ਹੈਗੀ ਆ ਤੇ ਲੋਕੀ ਬਹੁਤ ਦੂਰੋਂ ਦੂਰੋਂ ਆਉਂਦੇ ਆ। ਤੇ ਬਾਈ ਜੀ ਹੁਣ ਅਸੀਂ ਵੀ ਆਏ ਸੀ ਤੇ ਘੁੰਮ ਲਿਆ ਤੇ ਹੁਣ ਚੱਲੇ ਆ ਵਾਪਸ। ਲਓ ਬਈ ਮਿੱਤਰੋ, ਚਲੀਏ ਵਾਪਸ। ਸੋ ਹਾਂਜੀ ਮਿੱਤਰੋ, ਜਾ ਕੇ ਆ ਗਏ ਆ ਬਾਈ, Chittorgarh ਦਾ ਕਿਲਾ ਦੇਖ ਆਏ ਆ। ਤੇ ਕਈ ਕਹਿੰਦੇ ਸੀਗੇ ਵੀਰ ਆਪਣੇ, ਕਹਿੰਦੇ ਕਿਲਾ ਦੇਖਣ ਵਾਲਾ ਆ। ਸੋ ਵੀਰਾਂ ਦੀ ਗੱਲਾਂ ਦੇ ਆਪਾਂ ਵੀ ਜਾ ਕੇ ਦੇਖ ਆਏ ਤੇ ਵੀਰ ਕਹਿੰਦੇ ਸੀਗੇ ਜ਼ਰੂਰ ਦੇਖ ਕੇ ਆਏ। ਮੈਂ ਕਿਹਾ ਚਲੋ ਜੀ ਦੇਖ ਆਉਂਦੇ ਆ। ਤੇ ਵੀਰ ਆਪਣਾ ਭਾਜੀ ਵੀ ਕਹਿੰਦਾ ਸੀਗਾ, ਕਹਿੰਦਾ ਕਿਲਾ ਚਲੋ ਤੁਹਾਨੂੰ ਦਿਖਾ ਲਿਆਉਂਦੇ ਆ। ਤੇ ਹੁਣ ਕਿਲਾ ਦੇਖ ਆਏ ਆ, ਠੀਕ ਠਾਕ ਹੀ ਆ ਜੀ, ਆਪਾਂ ਨੂੰ ਤਾਂ ਇੰਨਾ ਖਾਸ ਨਹੀਂ ਲੱਗਿਆ। ਉਹੀ ਪੁਰਾਣੀਆਂ ਕੀ ਕਹਿੰਦੀਆਂ ਕੰਧਾਂ ਖੜੀਆਂ ਆ, ਪੁਰਾਣਾ ਕਿਲਾ ਆ ਤੇ ਰਾਜੇ ਮਹਾਰਾਜਾ ਦੇ ਟਾਈਮ ਦੇ ਮੰਦਰ ਬਣੇ ਹੋਏ ਆ। ਤੇ ਸਾਰਿਆਂ ਦੇ ਦਰਸ਼ਨ ਵੇਲੇ ਕਰ ਆਏ ਆ, ਦੇਖ ਆਏ ਆ। ਬਸ ਹੁਣ ਇੱਥੋਂ ਦੀ ਆ ਗਏ ਆ ਬਾਈ ਜੀ। ਹੁਣ ਇੱਥੋਂ ਦੀ ਆਪਣਾ ਸਫ਼ਰ, ਇੱਥੋਂ ਦੀ ਹੁਣ ਸਵੇਰੇ ਨਿਕਲਾਂਗੇ, ਸਮਾਂ 2 ਵੱਜ ਗਏ ਆ, 2:30 ਵੱਜ ਗਏ ਆ। ਤੇ ਹੁਣ ਸਫ਼ਰ ਰਸਤੇ 'ਚ ਔਖਾ ਹੋਣਾ ਕਿਉਂਕਿ 130 ਕਿਲੋਮੀਟਰ ਆਪਣਾ ਅੱਜ ਦਾ ਸਫ਼ਰ ਸੀਗਾ। ਹੁਣ ਕੱਲ੍ਹ ਨੂੰ ਨਿਕਲਾਂਗੇ ਆਪਣੇ ਸਫ਼ਰ ਵੱਲ ਨੂੰ ਇੱਥੋਂ ਦੀ। ਤੇ ਬਾਈ ਜੀ ਬਸ ਗੱਲਬਾਤ ਸੀਗੀ, ਠੀਕ ਠਾਕ ਸੀਗਾ, ਕਿਲਾ ਦੇਖਣ ਵਾਲਾ ਸੀਗਾ। ਬਾਕੀ ਤਾਂ ਹੋਰ ਆਪਾਂ ਨੂੰ ਇੰਨਾ ਖਾਸ ਲੱਗਿਆ ਨਹੀਂ ਹੈਗਾ। ਤੇ ਬਾਕੀ ਕਈ ਦੁਨੀਆ ਦੇਖਣ ਆਉਂਦੀ ਆ ਦੂਰੋਂ ਦੀ, ਦੂਰੋਂ ਦੂਰੋਂ ਦੇਖਣ ਆਉਂਦੇ ਆ। ਤੇ ਬਸ ਇਹੀ ਗੱਲਬਾਤ ਆ। ਬਾਕੀ ਕੁੰਡ ਹੈਗੇ ਆ ਉੱਥੇ, ਤੇ ਕੁੰਡ ਹੈਗੇ ਆ ਤੇ ਪੁਰਾਣੇ ਕਿਲੇ ਆ, ਕਈ ਖੜੇ ਆ, ਕਈ ਡਿੱਗੇ ਆ। ਬਸ ਇੱਦਾਂ ਹੀ ਗੱਲਬਾਤ ਆ, ਲੋਕੀ ਫੋਟੋਆਂ ਖਿਚਾਈ ਜਾਂਦੇ ਨੇ ਤੇ ਅਸੀਂ ਵੀ ਫਿਰ ਦੋ ਤਿੰਨ ਚਾਰ ਫੋਟੋਆਂ ਖਿਚਾ ਲਈਆਂ ਆ ਤੇ ਉੱਥੋਂ ਦੀ ਬਸ ਆ ਗਏ ਆ। ਤੇ ਹੁਣ ਚੱਲੀਏ ਬਾਈ ਜੀ, ਕਰੀਏ ਰੈਸਟ ਤੇ ਸਵੇਰੇ ਨਿਕਲੀਏ ਆਪਣੇ ਅਗਲੇ ਸਫ਼ਰ ਵੱਲ ਨੂੰ। ਮਿਲੇ ਤੁਹਾਨੂੰ ਨਵੀਂ ਵੀਡੀਓ ਨਵੇਂ ਬਲੌਗ ਦੇ ਨਾਲ। ਚੰਗਾ ਜੀ, ਸਤਿ ਸ਼੍ਰੀ ਅਕਾਲ।